ਹਰ ਮਸਲੇ ਦਾ ਹੱਲ ਨਿਕਲ ਆਏਗਾ, ਠੀਕ ਹੈ। ਵਰਲਡ ਕੈਂਸਰ ਦੀਆਂ ਮੈਂ ਟੀਮਾਂ ਨੂੰ ਬੇਨਤੀ ਕਰਦਾ, ਸਾਡੇ ਡਾਕਟਰ ਨਰਸਸ ਨੂੰ, ਵੀ ਜਿੱਥੇ ਵੀ ਧਰਨੇ ਲੱਗੇ ਆ, ਠੀਕ ਹੈ, ਸਾਰੀਆਂ ਬੱਸਾਂ ਵੱਧ ਤੋਂ ਵੱਧ ਜਿੰਨੀ ਦਵਾਈ ਚਾਹੀਦੀ, ਮੈਂ ਇੱਕ ਕਰੋੜ ਦੀ ਚਾਹੀਦੀ, ਅੱਜ ਇੱਥੋਂ ਮਨਜ਼ੂਰ ਕਰਦਾ। ਮੋਦੀ ਜੀ, ਮੈਂ ਆਪਦੇ ਕਿਸਾਨ ਬਜ਼ੁਰਗਾਂ ਨੂੰ, ਜਿਨ੍ਹਾਂ ਨੂੰ ਤੁਸੀਂ ਕੁੱਟਿਆ ਪਾਣੀ 'ਚ, ਇੱਕ ਕਰੋੜ ਦੀ ਦਵਾਈ ਮਨਜ਼ੂਰ ਕਰਦਾ ਅੱਜ। ਕਿਹੜੀ ਦਵਾਈ? ਖੰਘ, ਜ਼ੁਕਾਮ, ਬੁਖਾਰ। ਇਹ ਕਰੋਨੇ ਦੇ ਨਾਲ ਲਿੰਕਡ ਹੈ। ਜਿਹਨੂੰ ਖੰਘ ਬੁਖਾਰ ਹੋ ਗਿਆ, ਨਮੂਨੀਆ ਹੋ ਜੂ ਬਜ਼ੁਰਗ ਨੂੰ। ਕਿਉਂ ਮਾਰਦੇ ਹੋ ਸਾਡੇ ਬਾਪੂਆਂ ਨੂੰ? ਮੈਂ ਸਾਡੇ ਡਾਕਟਰ ਨਰਸਾਂ ਨੂੰ ਬੇਨਤੀ ਕਰਦਾ ਵੀ ਦੋ ਦੋ ਘੰਟੇ ਹਰ ਧਰਨੇ ਤੇ ਲਾਇਆ ਕਰੋ, ਉੱਥੇ ਇਹਨਾਂ ਦਾ ਬੁਖਾਰ, ਟੈਂਪਰੇਚਰ, ਬੀਪੀ, ਡਾਇਬਟੀਜ਼ ਚੈੱਕਅਪ ਕਰੋ, ਠੀਕ ਹੈ। ਆਪਾਂ ਇਹਨਾਂ ਜਿੱਥੇ ਆਪਣਾ ਲੰਗਰ ਪਾਣੀ ਦੇ ਲੰਗਰ ਲੱਗ ਰਿਹਾ, ਆਪਾਂ ਦਵਾਈ ਦੇ ਲੰਗਰ ਪੈਰਲਲ ਰੱਖੀਏ। ਵਰਲਡ ਕੈਂਸਰ ਦੀ ਸਾਰੀ ਟੀਮ ਮੇਰੀ ਸੁਣਦੇ ਹੋਣੇ, ਡਾਕਟਰ ਸਾਹਿਬ ਪਲੀਜ਼ ਸਾਰੀ ਪਲਾਨ ਬਣਾ ਕੇ ਜਿੱਥੇ ਵੀ ਕਿਤੇ ਧਰਨਾ ਲੱਗਿਆ ਉੱਥੇ ਪਹੁੰਚੋ ਲੈ ਕੇ। ਐਂਡ ਪਲੀਜ਼ ਮੈਂ ਫਿਰ ਬੇਨਤੀ ਕਰਦਾ ਸੈਂਟਰ ਗਵਰਨਮੈਂਟ ਨੂੰ, ਪਲੀਜ਼ ਟਾਕ, ਗੱਲਬਾਤ ਕਰੋ, ਡਾਇਲਾਗ ਕਰੋ। ਨਹੀਂ ਇਹੋ ਜਿਹੀਆਂ ਮੂਵਮੈਂਟਾਂ ਦੇ ਵਿੱਚੋਂ ਕੋਈ ਗਰਮ ਚੀਜ਼ਾਂ ਜਨਮ ਲੈ ਲੈਂਦੇ ਹੁੰਦੀਆਂ। ਅਸੀਂ ਪੰਜਾਬ ਵਾਲਿਆਂ ਨੇ ਅੱਗੇ।